ਕੀ ਕਹਿਣਾ ਚਾਹੁੰਦੇ ਜਿਹੜਾ ਤੁਸੀਂ ਚੋਣ ਲੜ ਰਹੇ ਹੋ ਵਾਰਡ ਨੰਬਰ 16 ਤੋਂ?
ਪੰਜਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਸਾਈ ਨਗਰੀ ਆ। ਇੱਥੋਂ ਦਾਸ ਨੂੰ ਆਮ ਪਾਰਟੀ ਵੱਲੋਂ 16 ਨੰਬਰ ਵਾਰਡ ਤੋਂ ਟਿਕਟ ਦਿੱਤੀ ਗਈ ਆ, ਜਿਹਦੇ ਵਿੱਚ ਮੁਰਾਦਪੁਰਾ, ਮਾਸਟਰ ਕਲੋਨੀ ਤੇ ਮਾਤਾ ਕੌਲਾ ਮੰਦਿਰ, ਮਿਸ਼ਨ ਕੰਪਾਊਂਡ ਇਹ ਇਲਾਕਾ ਆਉਂਦਾ ਹੈ। ਤੇ ਮੈਂ ਸਭ ਜਿੰਨੇ ਵੀ ਵੋਟਰ ਸਪੋਰਟਰ ਭਰਾ ਨੇ, ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਤੁਸੀਂ 2 ਤਰੀਕ ਨੂੰ ਵੋਟਾਂ ਪਾ ਕੇ ਆਮ ਪਾਰਟੀ ਝਾੜੂ 2 ਨੰਬਰ ਬਟਨ ਆ ਮੇਰਾ ਜੀ, ਉੱਤੇ ਵੋਟਾਂ ਪਾ ਕੇ ਕਾਮਯਾਬ ਕਰੋ। ਜਿੰਨੇ ਵੀ ਕੰਮ ਹੋਣ ਵਾਲੇ ਨੇ ਆਪਣੀ ਵਾਰਡ ਦੇ ਵਿੱਚ, ਮੈਂ ਵੱਧ ਤੋਂ ਵੱਧ ਕਰਵਾਉਂਗਾ। ਉਹਦੇ ਵਿੱਚ ਬਹੁਤ ਸਾਰੇ ਕੰਮ ਕਰਨ ਵਾਲੇ ਨੇ। ਸਭ ਤੋਂ ਵੱਡੀ ਪ੍ਰੋਬਲਮ ਸਾਡੇ ਇੱਥੇ 16 ਨੰਬਰ ਵਾਰਡ ਨੂੰ ਡੰਪ ਦੀ ਪ੍ਰੋਬਲਮ ਆ, ਜੋ ਕੂੜੇ ਦਾ ਡੰਪ ਲੱਗਾ ਆ, ਉਹਨੂੰ ਚੁਕਾਉਣ ਵਾਸਤੇ ਮੰਤਰੀ ਸਾਹਿਬ ਨਾਲ ਗੱਲ ਕੀਤੀ, ਲਾਲਜੀਤ ਭੁੱਲਰ ਜੀ ਨਾਲ, ਉਹ ਚੁਕਾਉਣਗੇ। ਫਿਰ ਜਿਹੜੀ ਆਪਣੀ ਇੱਕ ਸਭ ਪੰਡੋਰੀ ਗੋਲੇ ਰੋਡ ਆ, ਬੜੀ ਪੁਰਾਣੀ 30 ਸਾਲ ਤੋਂ ਟੁੱਟੀ ਹੋਈ ਆ, ਉਹਨੂੰ ਪਾਸ ਕਰਵਾਇਆ ਗਿਆ। ਮੰਤਰੀ ਸਾਹਿਬ ਨੇ ਆਪਣੇ ਕੋਟੇ ਚੋਂ ਕਿਹਾ ਅਸੀਂ ਕਰਾ ਕੇ ਦੇਵਾਂਗੇ। ਤੇ ਮੈਂ ਵੋਟਰ ਸਪੋਰਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਵੱਡੀ ਲੀਡ ਦੇ ਨਾਲ ਇੱਥੋਂ ਜਿਤਾਓ। ਆਉਣ ਵਾਲੇ ਸਮੇਂ ਦੇ ਵਿੱਚ ਕੰਮ ਵੀ ਵੱਧ ਤੋਂ ਵੱਧ ਸਾਰੇ ਕਰਵਾਏ ਜਾਣਗੇ।
ਕਿੰਨਾ ਕੁ ਲੋਕਾਂ ਦਾ ਸਮਰਥਨ ਜਿਹੜਾ ਮਿਲ ਰਿਹਾ ਵਾ?
ਵੇਖੋ ਜੀ, ਕੋਈ ਬਿਨਾਂ ਭੇਦਭਾਵ ਤੋਂ ਸਭ ਜਿੰਨੀ ਵੀ ਸੰਗਤ ਆ 16 ਨੰਬਰ ਵਾਰਡ ਦੀ, ਟੋਟਲੀ ਮਿਲਾ ਲਈਏ ਤੇ ਸਾਰੀ ਲਗਭਗ ਨਾਲ ਆ, ਕਿਉਂਕਿ ਅਸੀਂ ਰੋਡ ਸ਼ੋਅ ਕੱਲ੍ਹ ਕੱਢਿਆ ਸੀਗਾ। ਰੋਡ ਸ਼ੋਅ ਦੇ ਵਿੱਚ ਇੱਕ ਨਿੱਕਾ ਜਿਹਾ ਮੈਸੇਜ ਲਾਇਆ ਸੀਗਾ ਤੇ 10-15 ਮਿੰਟਾਂ 'ਚ ਪ੍ਰੋਗਰਾਮ ਬਣਿਆ ਸੀਗਾ। ਤੇ ਤੁਸੀਂ ਸ਼ਾਇਦ ਦੇਖਿਆ ਹੀ ਹੋਣਾ ਹੈ ਕਿ ਜਦੋਂ ਅਸੀਂ ਗਲੀਆਂ ਦੇ ਵਿੱਚ ਜਾਂਦੇ ਸੀਗੇ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਅਸੀਂ ਮਾਸਟਰ ਕਲੋਨੀ ਨੂੰ ਗਏ ਸੀਗੇ ਮਾਤਾ ਕੌਲਾ ਮੰਦਿਰ ਤੋਂ, ਤੇ ਬੜੀ ਸੰਗਤ ਨੇ ਹੁੰਗਾਰਾ ਦਿੱਤਾ। ਜੋ ਵੀਰ ਦੁਕਾਨਾਂ ਵਾਲੇ ਸੀਗੇ ਜਾਂ ਘਰਾਂ ਦੇ ਵਿੱਚ ਸੀਗੇ, ਸਾਰੇ ਬਾਹਰ ਨਿਕਲ ਕੇ ਸਨਮਾਨਿਤ ਕੀਤਾ ਗਿਆ। ਇੱਥੋਂ ਪਤਾ ਲੱਗਦਾ ਕਿ ਸੰਗਤ ਬੜੀ ਵੱਡੀ ਤਾਦਾਦ ਦੇ ਵਿੱਚ ਨਾਲ ਆ। ਬਾਕੀ ਕੱਲ੍ਹ ਨੂੰ ਜੋ ਇਲੈਕਸ਼ਨ ਹੋ ਰਹੀ ਆ, 7 ਵਜੇ ਤੋਂ 4 ਵਜੇ ਤੱਕ ਆ, ਤੇ ਸੰਗਤ ਨੇ ਅਪੀਲ ਕੀਤੀ ਸੰਗਤ ਨੂੰ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ?
ਮੇਰਾ ਨਾਮ ਦਲੇਰ ਸਿੰਘ ਪੰਨੂ ਜੀ। ਤੇ ਬੇਨਤੀ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਭੁੱਲਰ ਸਾਹਿਬ ਦੇ ਕੋਲੇ ਪਹਿਲਾਂ 12 ਨੰਬਰ ਵਾਰਡ ਸੀਗੀ, ਹੁਣ ਇਹ 16 ਨੰਬਰ ਵਾਰਡ ਦੇ ਵਿੱਚੋਂ ਕੈਂਡੀਡੇਟ ਬਣੇ ਨੇ। ਅਸੀਂ ਪਰਖਿਆ ਹੋਇਆ ਇਹ ਕੈਂਡੀਡੇਟ ਆ। ਉਹਦੇ ਵਿੱਚ ਤਕਰੀਬਨ ਕੱਚੀਆਂ ਗਲੀਆਂ ਬਹੁਤ ਸਾਰੀਆਂ, ਸੌਆਂ ਦੇ ਹਿਸਾਬ ਨਾਲ ਕੱਚੀਆਂ ਗਲੀਆਂ ਸੀ, ਜਿਨ੍ਹਾਂ ਦੇ ਵਿੱਚ sewerage proper, interlocking tile proper ਸਾਰੀਆਂ ਲਾ ਕੇ ਬਿਲਕੁਲ ਰੈਡੀ ਕਰਕੇ ਦਿੱਤੀਆਂ। ਜੋ ਇਹਨਾਂ ਨੇ ਕਿਹਾ, ਵਾਅਦਾ ਕੀਤਾ, ਉਹ ਸਾਰੇ ਕਰਕੇ ਦਿੱਤਾ। ਜਿਸ ਤਰ੍ਹਾਂ ਜੋਧਪੁਰ ਰੋਡ ਸੀ, ਬਹੁਤ ਬੁਰਾ ਹਾਲ ਸੀਗਾ ਉਹਦਾ, ਉਹ ਵੀ ਬਿਲਕੁਲ ਇਹਨਾਂ ਨੇ ਰੈਡੀ ਕਰਕੇ ਦਿੱਤੀ ਆ। ਹਰ ਇੱਕ ਕੰਮ ਜਿਹੜਾ ਕੋਈ ਬੰਦਾ ਆਉਂਦਾ, ਉਸੇ ਵੇਲੇ 1 ਮਿੰਟ ਤੋਂ ਪਹਿਲਾਂ ਜਿਹੜੇ ਉਹ ਹੱਲ ਹੁੰਦੇ ਆ, ਕਿਉਂਕਿ ਜਿਹੜਾ ਇਹਨਾਂ ਦਾ ਮਤਲਬ ਲਹਿਜਾ ਵਾ, ਉਹ ਬਹੁਤ ਹੀ ਜਿਹੜਾ ਚੰਗਾ ਵਾ। ਇਸ ਕਰਕੇ ਮਤਲਬ ਜਿੰਨੇ ਵੀ ਕੋਈ ਕੰਮ ਹਾਲੇ ਤੱਕ ਆਏ ਆ, ਉਹ ਸਾਰੇ ਦੇ ਸਾਰੇ ਹੱਲ ਕੀਤੇ ਆ। ਮੰਨ ਲਓ ਮੇਨ ਰੋਡ ਦੇ ਉੱਤੇ ਸਟਰੀਟ ਲਾਈਟ ਹੋ ਗਈ, ਸੀਵਰੇਜ ਹੋ ਗਿਆ, ਇਹ ਸਾਰੇ ਜਿਹੜੇ ਇਹਨਾਂ ਨੇ ਕੰਮ ਜਿਹੜੇ ਆ, 100 ਤੋਂ ਪਲੱਸ ਜਿਹੜੀਆਂ ਗਲੀਆਂ ਵਾ, ਉਹ ਇਹਨਾਂ ਨੇ ਕੰਮ ਕਰਵਾਏ ਆ ਤੇ ਪਰਖਿਆ ਹੋਇਆ ਕੈਂਡੀਡੇਟ। ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਹੱਥ ਜੋੜ ਕੇ ਨਿਮਰਤਾ ਸਹਿਤ, ਵੀਰ ਜੀ, ਹੋਰ ਕਿਸੇ ਬੰਨੇ ਨਾ ਆਪਾਂ ਖਿਆਲ ਕਰੀਏ, ਭੁੱਲਰ ਸਾਹਿਬ ਵਾਲੇ ਬੰਨੇ ਖਿਆਲ ਕਰਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਕਾਮਯਾਬ ਕਰੀਏ, ਜਿਹੜੇ ਆਪਾਂ ਕੱਲ੍ਹ ਤੋਂ ਅੱਗੇ ਤੋਂ ਵਾਸਤੇ ਆਪਾਂ ਕੰਮ ਲੈ ਸਕੀਏ ਇਹਨਾਂ ਕੋਲ।